ਲੋਧੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰੂ ਨਾਨਕ ਦੇਵ ਜੀ ਦੇ 596 ਪ੍ਰਕਾਸ਼ ਪੁਰਬ ਦੇ ਇਸ ਪਵਿੱਤਰ ਦਿਹਾੜੇ ਤੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੂਹ ਧਰਤੀ ਸੁਲਤਾਨਪੁਰ ਲੋਧੀ ਦੇ ਇਤਿਹਾਸਿਕ ਗੁਰਦੁਆਰੇ ਗੁਰਦੁਆਰਾ ਬੇਰ ਸਾਹਿਬ ਵਿੱਚ ਗੁਰੂ ਚਰਨੀ ਲੱਗ ਕੇ ਅੱਜ ਅੰਮ੍ਰਿਤ ਵੇਲੇ ਸਾਰੇ ਹੀ ਜ਼ਿਲ੍ਹਾ ਪ੍ਰਸ਼ਾਸਨ ਔਰ ਗੁਰਦੁਆਰਾ ਬੇਰ ਸਾਹਿਬ ਦੀ ਮੈਨੇਜਮੈਂਟ ਦੇ ਨਾਲ ਅਸੀਂ ਸਾਰਿਆਂ ਨੇ ਰਲ ਕੇ ਗੁਰੂ ਸਾਹਿਬ ਦੇ ਚਰਨੀ ਗੁਰਦੁਆਰਾ ਬੇਰ ਸਾਹਿਬ ਦਾ ਚਿੱਤਰਕਾਰੀ ਜੋ ਇੱਕ ਦਸਤਾਵੇਜ਼ ਹੈ ਤਿਆਰ ਕੀਤਾ ਆ ਜਿਹੜਾ ਖਾਸ ਕਰਕੇ ਇਸ 555 ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ ਉਸ ਨੂੰ ਗੁਰਦੁਆਰਾ ਮੈਨੇਜਮੈਂਟ ਰਾਹੀਂ ਗੁਰੂ ਚਰਨੀ ਲਾ ਕੇ ਉਸ ਨੂੰ ਸੰਗਤ ਲਈ ਇੱਕ ਸੇਵਾ ਦਾ ਕਾਰਜ ਸ਼ੁਰੂ ਕੀਤਾ ਹੈ ਔਰ ਅੱਜ ਇਸ ਵਿਸ਼ੇਸ਼ ਪਵਿੱਤਰ ਦਿਹਾੜੇ ਤੇ ਇੱਕ ਦਸਤਾਵੇਜ਼ ਡਾਕੂਮੈਂਟਰੀ ਵੀ ਜਿਹੜੀ ਗੁਰਦੁਆਰਾ ਬੇਰ ਸਾਹਿਬ ਦੇ ਇਤਿਹਾਸ ਨੂੰ ਔਰ ਗੁਰਦੁਆਰਾ ਸਾਹਿਬ ਨੇ ਵਿਜ਼ੂਅਲਸ ਨੂੰ ਸਮੁੱਚੀ ਸੰਗਤਾਂ ਦੇਖਣ ਦਾ ਇੱਕ ਉਪਰਾਲਾ ਉਹ ਵੀ ਅਸੀਂ ਕਰਾਂਗੇ ਔਰ ਇੱਕ ਵਿਕਟੋਰੀਅਲ ਬਰੋਸ਼ਰ ਤਿਆਰ ਕੀਤਾ ਹੈ ਜੋ ਸੰਗਤ ਦੇ ਵਿੱਚ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਦਿੱਤਾ ਜਾਵੇਗਾ ਗੁਰਦੁਆਰਾ ਸਾਹਿਬ ਵੱਲੋਂ ਜਿਸ ਨੂੰ ਗੁਰੂ ਚਰਨੀ ਲਾ ਕੇ ਜਿਸ ਦੀ ਰਸਮੀ ਤੌਰ ਤੇ ਹੁਲਚਾਈ ਵੀ ਅੱਜ ਕੀਤੀ ਗਈ ਹੈ ਸੋ ਮੇਰੇ ਨਾਲ ਇਸ ਵੇਲੇ ਸਾਰਵਪਤਾਸ ਭਾਈ ਉਤਾਰ ਸਿੰਘ ਜੀ ਵੀ ਹੈਗੇ ਨੇ ਜਿਹੜੇ ਗੁਰਦੁਆਰਾ ਬੇਰ ਸਾਹਿਬ ਦੇ ਮੈਨੇਜਰ ਨੇ ਮੈਂ ਤੁਹਾਨੂੰ ਬਹੁਤ-ਬਹੁਤ ਵਧਾਈ ਦਿੰਦਾ ਗੁਰੂ ਜਰਨਾ ਜੀ ਬੇਨਤੀ ਅਰਦਾਸ ਕਰਦਾ ਵੀ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਮਾਰਗਾ ਨੂੰ ਆਪਾਂ ਅਪਣਾਈਏ ਤੇ ਅੱਗੇ ਵਧੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹੈ ਭਾਈ ਭਗਤ ਸਿੰਘ ਪਿੰਡ ਵਟਾਵੜੀ ਕਲਾ ਸਹੀਨ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਨਾਲ ਸਾਡੇ ਸੇਵਾਦਾਰ ਰੈਪੋ ਰਾਇਆਂ ਤੋਂ ਮੰਗਰੀ ਸਿੰਘ ਹੋਰ ਲਈ ਵਾਲੇ ਝਾਤ ਤੋਂ ਸੁਲਤਾਨਪੁਰ ਲੋਧੀ ਸਰਦਾਰ ਮੇਜਰ ਸਿੰਘ ਭਾ ਮੇਜਰ ਸਿੰਘ ਜੀ ਜੋ ਕਿ ਅਸੀਂ ਰਲ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਤੰਤਨ ਗੁਰੂ ਨਾਨਕ ਪਾਸ਼ਾ ਸਾਹਿਬ ਜੀ ਦੀ ਚਰਖਾ ਧਰਤੀ ਜਿੱਥੇ ਗੁਰੂ ਨਾਨਕ ਪਾਸ਼ਾ ਜੀ ਨੇ 14 ਸਾਲ 9 ਮਹੀਨੇ 13 ਦਿਨ ਤਪਸ਼ਾ ਕੀਤੀ ਭਾਈ ਭੀਤ ਜੀ ਜੋ ਇੱਕ ਦਿਨ ਦਾਤਨ ਲੈ ਕੇ ਦਾਤ ਨਾਲ ਲੱਭੀ ਤੇ ਉਹਨਾਂ ਨੇ ਦਾਤਨ 베ਰੀ ਸਾਹਿਬ ਦੀ ਲੈ ਆਂਦੀ ਜੋ ਕਿ ਉਹ 베ਰੀ ਸਾਹਿਬ ਦੀ ਦਾਤਨ ਲੈ ਆ ਕੇ ਦਿੱਤੀ ਮਹਾਰਾਜ ਜੀ ਨੂੰ ਤੇ ਮਹਾਰਾਜ ਆਖਣਗੇ ਮਹਾਰਾਜ ਅੱਜ ਵੀ ਦੀ ਦਾਤ ਮਿਲੀ ਹੈ ਰਾਜਾ ਖਣਗੇ ਕੋਈ ਨਹੀਂ ਭਾਈ ਮੀਖੀ ਇਹ 베ਰੀ ਨਹੀਂ 베ਰੀ ਸਾਹਿਬ 베ਰ ਸਾਹਿਬ ਬਣੇਗਾ ਕਿਉਂਕਿ ਇਹ ਰਹਿੰਦੀ ਦੁਨੀਆ ਤੱਕ ਰਹੇਗਾ ਜੋ ਗੁਰੂ ਪਿਆਰਿਓ ਉਹ ਅੱਜ ਵੀ ਜੋ ਬਿਰਸ਼ ਹੈ 베ਰ ਸਾਹਿਬ ਦਾ 베ਰੀ ਤੋਂ 베ਰ ਸਾਹਿਬ ਬਣਿਆ ਉਹ ਮੌਜੂਦ ਹੈ ਬੜਾ ਤਗੜਾ ਦਰਖਤ ਬਣਿਆ ਹੋਇਆ ਹੈ ਉਹ ਜੋ ਉਹਦੇ ਨਾਲ ਹੀ 10 ਫੁੱਟ ਦੀ ਜਗ੍ਹਾ ਤੇ ਧੜਾ ਸਾਹਿਬ ਬਣਿਆ ਜਿੱਥੇ ਮਹਾਰਾਜ ਤਪਸ਼ਾ ਕਰਦੇ ਹੁੰਦੇ ਸਨ ਇਹ ਜਿੱਥੇ 베ਰੀ ਸਾਹਿਬ 베ਰੀ ਸਾਹਿਬ ਤੋਂ 3 ਫੁੱਟ ਪਿੱਛੇ ਵਹੀ ਵਗ ਰਹੀ ਸੀ ਯਾਨੀ ਕਿ ਹੁਣ ਕੋਈ 40 50 ਫੁਰਤੂੜੀ ਦੇ ਗਏ ਹੀ ਆ ਸੰਤਾਂ ਨੇ ਸੰਜੋਗ ਨਾਲ ਸੰਤ ਮਹਾਕੋਸ਼ ਸੰਤ ਕਰਤਾਰ ਸਿੰਘ ਜੀ ਉਹਨਾਂ ਨੇ ਇਥੇ ਸਰੋਹੀ ਸੇਵਾ ਕਰਾਈ ਉਹ ਮੈਨੂੰ ਦੂਰ ਥੋੜਾ ਦੂਰ ਕਰ ਦਿੱਤਾ ਇਸ ਲਈ ਜੋ ਇਹ ਸੰਤਾਂ ਗੁਨ ਗੁਨਾਰ ਪਾਸ਼ ਅਵਤਾਰਪੂਰ ਦੇ ਸੰਬੰਧੇ ਵਿੱਚ ਇਹ ਸੰਤਾਂ ਰਲ ਮਿਲ ਕੇ ਬਹੁਤ ਜ਼ਿਆਦਾ ਲੰਗਰ ਲੱਗਦੇ ਹਨ ਜੋ ਇਹ 23 ਤਰੀਕ ਤੋਂ ਲੰਗਰ ਸ਼ਿ루 ਚਾਪ ਪਕੌੜਿਆਂ ਦਾ ਹੋਇਆ ਹੈ ਕਿਉਂਕਿ ਬ੍ਰੈਡ ਪਾਲਕ ਦੇ ਆਪਣੇ ਗੋਭੀ ਦੇ ਇਹ ਪਕੌੜੇ ਇਥੇ ਚੱਲ ਰਹੇ ਹਨ ਜੋ ਇਹ ਕੱਲ 8 ਵਜੇ 6 ਦਿਨਿਗਰੂ 8 ਵਜੇ ਸਮਾਪਤੀ ਇਹਦੀ ਹੋਵੇਗੀ ਜੋ ਕਿ ਰਾਤ ਦਿਨ 24 ਘੰਟੇ ਲੰਗਰ ਚੱਲ ਰਿਹਾ ਹੈ ਤੇ ਸੰਕਾ ਦੇ ਸਯੋਗ ਦੇ ਨਾਲ ਹੈ ਕਿ ਤੰਤਰ ਗੁਰੂ ਨਾਨਕ ਪਾਸ਼ਾ ਜੀ ਸ਼ੋਕਰਾਵ ਧਰਤੀ ਜੋ ਇੱਥੇ 6 ਗੁਰੂਆਂ ਨੇ ਚਾਰਨ ਪਾਇਆ ਇਸ ਧਰਤੀ ਤੇ ਜੋ ਕਿ ਮੇਰ ਸਾਹਿਬ ਗੁਰਦੁਆਰਾ ਹਰ ਸਾਹਿਬ ਗੁਰਦੁਆਰਾ ਬੀਬੀ ਨਾਨਕ ਜੀ ਦਾ ਘਰ ਅੰਤਰਜਾਮ ਦਾ ਕੋਠੀ ਨੀ ਸਾਹਿਬ ਗੁਰੂ ਕਾ ਬਾਗ ਸੰਤ ਕਾਠ ਜਿੱਥੇ ਗੁਰੂ ਨਾਨਕ ਪਾਸ਼ਾ ਜੀ ਚੁੱਭੀ ਲਾ ਕੇ ਉਹ ਤਿੰਨ ਦਿਨ ਲੋਪ ਰਹਿ ਸਾਨਾ ਪੇਪਾ ਰਗੀਰ ਸੀ ਕੱਪੜੇ ਲੈ ਕੇ ਇਸ ਦੇਰ ਸਾਹਿਬ ਦੀ ਜਗ੍ਹਾ ਦੇ ਕੋਲ ਖੜੋਤੇ ਰਹਿ। ਇਥੋਂ ਮਹਾਰਾਜ ਜੀ ਜੋ ਲੋਕ ਹਗੇ ਛੱਛਖੰਡ ਦੇ ਚਲੇ ਗਏ ਉੱਥੋਂ ਇੱਕ ਊਂਕਾਰ ਦਾ ਨਾਮ ਜੋ ਲੈ ਕੇ ਮੂਲ ਮੰਤਰ ਲੈ ਕੇ ਆਏ। ਉਹ ਸੰਤ ਘੜ ਜਾ ਕੇ ਨਿਕਲੇ ਉੱਥੇ ਜਾ ਕੇ ਉਹਨਾਂ ਸਮਾਧੀ ਰਾਈ। ਤੀਜੇ ਦਿਨ ਜਾ ਪਤਾ ਲੱਗਾ ਤਾਂ ਬੇਬੇ ਨਾਲ ਹੀ ਉਹ ਆਖਿਆ ਕਿ ਤੇਰਾ ਵੀ ਡੁੱਬ ਗਿਆ ਹੈ। ਉਹ ਆਖਣ ਲੱਗੇ ਨਹੀਂ ਤੁਸੀਂ ਨੂੰ ਪਤਾ ਨਹੀਂ ਸਾਡਾ ਮੇਰਾ ਵੀਰ ਜੋ ਉਹ avatars ਰੂਪ ਹੈ ਉਹ ਡੁੱਬਿਆ ਨੂੰ ਧਾਰਨ ਗਿਆ ਹੈ। ਉਹ ਡੁੱਬਦਾ ਨਹੀਂ ਉਹ ਡੁੱਬਿਆਂ ਨੂੰ ਤਾਰਨ ਗਿਆ ਹੈ ਤੀਸਰੇ ਦਿਨ ਗੁਰੂ ਪਿਆਰੀ ਸਾਹ ਸੰਗੀਓ ਉਹ ਗੁਰੂ ਨਾਨਕ ਪਾਤਸ਼ਾਹ ਜੀ ਸੰਤ ਘਰ ਦੀ ਧਰਤੀ ਲਈ ਆਖਦੇ ਜੋ ਉਥੇ ਐਸ ਵੇਲੇ ਇੱਕ ਗੁਰਦੁਆਰਾ ਪਹਿਲਾ ਬਣਿਆ ਹੈ ਦੂਸਰਾ ਸਾਹ ਸੰਗ ਦੇਸ਼ ਬੋਗ ਦਾ ਸੰਤ ਮਹਾਪੁਰਸ਼ ਡੇ ਬਣਾ ਰਹੇ ਨੇ ਗੁਰਦੁਆਰਾ ਬਹੁਤ ਸ਼ਾਨਦਾਰ ਗੁਰਦੁਆਰਾ ਪਾਸੋਂ ਨਾਲ ਆਂਦੀ ਚੱਲੀ ਉਹਦਾ ਨਕਸ਼ਾ ਲਾ ਕੇ ਜਾਂਦਾ ਜੋ ਬਣਾ ਰਹੇ ਨੇ ਇਸ ਲਈ ਇਹ ઠાਕੀ ਜਿਹੜੀ ਸਰਦਾਰਪੁਰ ਦੀ ਹੈ ਇਹ ਪੂਜਨਯੋਗ ਹੈ ਜਿੱਥੇ ਕਿ ਭਾਈ ਗਰਦਾਸ ਜੀ ਭਾਈ ਪ੍ਰਾਣਾ ਜੀ ਭਾਈ ਜੇਠਾ ਜੀ ਭਾਈ ਮੰਜੀ ਜੀ ਭਾਈ ਬੁੰਡਾ ਸਾਹਿਬ ਜੀ ਗੁਰੂ ਹਰਿਗੋਬਿੰਦ ਪਾਸ਼ਾ ਜੀ ਇੱਥੋਂ ਤੱਕ ਇਸ ਧਰਤੀ ਦੇ ਇਹਨਾਂ ਦੇ ਚਰਨ ਪਾਏ ਹਨ ਜੋ ਕਿ ਧਰਤੀ ਸਾਰੀ ਸੁਲਤਾਨਪੋਦੀ ਜੋ ਪੂਜਯੋਗ ਹੈ ਸਾਰੀ ਧਰਤੀ ਮਾਸਟਕ ਨੂੰ ਲਾਉਣ ਵਾਲੀ ਧਰਤੀ ਵੀ ਮਿੱਟੀ ਹੈ ਉਹ ਇਹਨੇ ਕਹਿੰਦੇ ਬਾੜੀਕਾ ਖਾਲਸਾ ਬਾੜੀ ਦੀ ਫਤਿਹ ਅੱਜ ਜੀ ਮੇਰਾ ਨਾਮ ਕੋਮਲਜੋਤ ਕਹ ਰਿਹਾ ਤੇ ਅਸੀਂ ਸੁਲਤਾਨਪੋਦੀ ਦੇ ਐਨੀ ਵਾਲੇ ਆ ਅਸੀਂ ਇਥੇ ਕੁਸ਼ਲਤ ਏਂਧੀਆਂ ਤੋਂ ਆਪਣਾ ਲੰਗਰ ਚਲਾ ਰਹੇ ਆਂ ਚਾ ਪਕੌੜੇ ਦਾ ਤੇ ਧੂਮ ਤਾਂ ਅੰਨਾਲ ਸੰਗਤ ਆ ਰਹੀ ਐ ਨੇ ਸਾਰੀਆਂ ਸੰਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਤੇ ਰਾਤੀਂ ਮੀਂਹ ਦੇ ਕਰਕੇ ਬਹੁਤ ਮਤਲਬ ਮੌਸਮ ਖਰਾਬ ਹੋ ਗਿਆ ਸੀਗਾ ਪਰ ਫਿਰ ਵੀ ਸੰਗਤਾਂ ਦਾ ਘੱਟ ਕੋਤਿਆ ਸੰਗਤਾਂ ਬਹੁਤ ਆ ਰਹੀਆਂ ਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਫਿਰ ਤੋਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ ਸਤਿਓਂ ਆ ਜੀ ਬਾਗਰ ਜੋ ਖਾਲਸਾ ਬਾਗਰ ਜੀ ਕੀ ਫਤਿਹ ਔਰ ਬੜਾ ਧੰਨਵਾਦ ਮਹਾਰਾਜ ਸੱਚੇ ਪਾਤਸ਼ਾਹ ਬਾਬੇ ਨਾਨਕ ਜੀ ਦਾ ਇਹਦਾ ਦਰਸ਼ਨ ਮੇਲਾ ਕਰਨ ਆ ਜਾਣੇ ਆਗੇ ਸਾਲ ਦੇ ਸਾਲ ਆਉਣੇ ਆ ਹਰ ਸਾਲ ਕੋਈ ਮਾਈਆਂ ਬੀਬੀਆਂ ਲੈ ਕੇ ਆ ਜਾਣੇ ਆ ਲੱਖ ਲੱਖ ਸ਼ੁ크ਰ ਆ ਬਾਬੇ ਨਾਨਕ ਨੂੰ ਬਧਾਲਾ ਹੋ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਿਨ੍ਹਾਂ ਨੇ ਜਗ ਤਾਰਿਆ ਮਹਾਰਾਜ ਸੱਚੇ ਪਾਤਸ਼ਾਹ ਗੁਰਪੜਪ ਤੇ ਬਹੁਤ ਕਠੋਰ ਬੇਅੰਤ ਲੰਗਰਾਂ ਦਾ ਕੋਈ ਤਦਾਦ ਨਹੀਂ ਹੈਗਾ ਜੋ ਮਰਜੀ ਚੱਕੇ ਜੋ ਮਰਜੀ ਖਾਵੇ ਕਿਤੇ ਪਾਵੇ ਕਿਤੇ ਉੱਠੇ ਮਾਰਾ ਸਕੇ ਪਾਸ਼ਾ ਬਾਬਾ ਨਾਨਕ ਦੇ ਕਰੇ ਕੋਈ ਤੋੜਾ ਨਹੀਂ ਹੈਗਾ ਜੀ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਦੀ ਜਿੱਤ ਫਤਿਹ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਜਿੱਤ ਫਤਿਹ ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਤੁਸੀਂ ਦੇਖ ਰਹੇ ਹੋ ਕਿ ਸੰਗਤ ਸਵੇਰ ਤੋਂ ਹੀ ਬਹੁਤ ਹੀ ਉਤਸ਼ਾਹ ਦੇ ਨਾਲ ਦਰਸ਼ਨ ਕਰ ਰਹੀ ਹੈ ਪਿਛੇ ਦੇਖੋ ਇੱਧਰ ਦ੍ਰਿਸ਼ ਇੰਨਾ ਸੰਗਤ ਦਾ ਸ਼ਾਹ ਹੈ ਜੀ ਵੀ ਸੰਗਤ ਸ੍ਰੀ ਅੰਮ੍ਰਿਤਪੁਰ ਵਿੱਚ ਬਹੁਤ ਜ਼ਿਆਦਾ ਇੱਥੇ ਇਕੱਠ ਹੋਇਆ ਹੈ ਸੇਵਾਦਾਰ ਲੱਗੇ ਹੋਏ ਨੇ ਸਵੇਰ ਤੋਂ ਫਿਰ ਤੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਪੂਟਲੇ ਤੋਂ ਆਏ ਹਾਂ ਸੁਤਰਾ ਜਿਹਾ ਬੇਸਾਰੀ ਜੀ ਜੁਨਾਣ ਦੇ ਗਏ ਗੁਰੂ ਦੇ ਸਰਚ ਦੇ ਅਸ਼ਰਮਾਂ ਜੀ ਵੀਰ ਬਹੁਤ ਵਧੀਆ ਮਹਿਸੂਸ ਕਰਦੇ ਹਾਂ ਬਹੁਤ ਸੰਗਤ ਅ ਵਿਚਾਰ ਦੇ ਨਾਲ ਪਹੁੰਚੀ ਹੈ ਮਹਾਰਾਜ ਦੇ ਦਰਸ਼ਨ ਕਰਨਗੇ ਬਹੁਤ ਵਧੀਆ ਅਰੇਂਜਮੈਂਟ ਕੀਤੇ ਹੋਏ ਪ੍ਰਬੰਧਕ ਕਮੇਟੀ ਨੇ ਵਧੀਆ ਤਰੀਕੇ ਨਾਲ ਦਰਸ਼ਨ ਹੋਏ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਈ ਸਾਰੇ ਹਾਂਜੀ ਸੰਤਾ ਨੂੰ ਮੈਂ ਗੁਰਨਾਣ ਦੇਵੀ ਗੁਰਪ੍ਰੀਤ ਬਹੁਤ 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 ਮੁਬਾਰਕ ਦਿਨਾਂ ਚਾਹੁੰਦੀ ਹਾਂ ਵਾਈ ਕੁਝਾ ਖਾਇਰ ਸਾਹਿਬ ਵਾਈ